ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ 50 ਏਕੜ ਰਕਬਾ ਦਿਖਾਉਣ ਜਾ ਰਹੇ ਹਾਂ ਜੀ। ਟੋਟਲ 50 ਏਕੜ ਜ਼ਮੀਨ ਹੈ, ਪੱਕੇ ਖਾਲ ਦੇ ਨਾਲ ਟੋਟਲ ਜ਼ਮੀਨ ਟੱਚ ਹੁੰਦੀ ਹੈ ਔਰ ਤਕਸੀਮ ਖਾਤੇ ਦਾ ਇਹ ਰਕਬਾ ਹੈ ਜੀ। 50 ਏਕੜ ਤਕਸੀਮ ਖਾਤੇ ਦੀ ਜ਼ਮੀਨ ਹੈ ਔਰ 32 ਲੱਖ ਰੁਪਏ ਪ੍ਰਤੀ ਏਕੜ ਫਾਰਮਰ ਦੁਆਰਾ ਡਿਮਾਂਡ ਰੱਖੀ ਗਈ ਹੈ। ਅਬੋਹਰ ਤਹਿਸੀਲ ਦੇ ਵਿੱਚ ਇਹ ਰਕਬਾ ਪੈਂਦਾ ਜੀ। ਜ਼ਮੀਨ ਦੇ ਵਿੱਚ ਸਰ੍ਹੋਂ ਅਤੇ ਕਣਕ ਦੀ ਮੌਕੇ ਤੇ ਖੇਤੀ ਕੀਤੀ ਗਈ ਹੈ। ਲਾਲ ਮਿੱਟੀ ਦੀ ਜ਼ਮੀਨ ਹੈ ਦੋਸਤੋ, ਬਾਗ ਵਾਸਤੇ ਬਹੁਤ ਹੀ ਟੌਪ ਦੀ ਜ਼ਮੀਨ ਹੈ। ਅਗਰ ਆਪਾਂ ਬਾਗਬਾਨੀ ਦੇ ਚਾਹਵਾਨ ਹਾਂ ਤਾਂ ਇੱਥੇ ਬਾਗ ਲੱਗ ਸਕਦਾ। ਲਾਲ ਮਿੱਟੀ ਹੈ ਟੋਟਲ ਔਰ ਬਹੁਤ ਹੀ ਉਪਜਾਊ ਮਿੱਟੀ ਦਾ ਇਹ ਟੋਟਲ 50 ਏਕੜ ਰਕਬਾ ਆਪਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ। 32 ਲੱਖ ਰੁਪਏ ਪ੍ਰਤੀ ਏਕੜ ਫਾਰਮਰ ਦੁਆਰਾ ਡਿਮਾਂਡ ਰੱਖੀ ਗਈ ਹੈ। 28 ਮਿੰਟ ਪ੍ਰਤੀ ਏਕੜ ਕਿੱਲੇ ਦੇ ਹਿਸਾਬ ਨਾਲ ਹਰ ਹਫਤੇ ਇਸ ਜ਼ਮੀਨ ਨੂੰ ਨਹਿਰੀ ਪਾਣੀ ਲੱਗਦਾ ਹੈ ਜੀ। ਬਿਲਕੁਲ ਪੱਧਰ ਸਾਰਾ ਇਹ 50 ਏਕੜ ਕਿੱਲਿਆਂ ਦਾ ਆਪਾਂ ਟੱਕ ਜਿਹੜਾ ਤੁਹਾਨੂੰ ਦਿਖਾ ਚੁੱਕੇ ਹਾਂ। ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ। ਸਾਰੇ ਦੋਸਤਾਂ ਦਾ ਧੰਨਵਾਦ।